ਤੁਸੀਂ ਦੇਖ ਰਹੇ ਹੋ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਹਿੰਮਤ ਸੱਚ ਦਿਖਾਉਣ ਦੀ ਸਮਰਾਲਾ ਦੇ ਨਜ਼ਦੀਕੀ ਪਿੰਡ ਓਟਾਲਾ ਦੇ ਨੌਜਵਾਨ ਯਾਦਵਿੰਦਰ ਸਿੰਘ ਉਮਰ 25 ਸਾਲ ਦੀ ਮੌਤ ਉਸਦੀ ਆਪਣੀ ਕਾਰ ਵਿੱਚ ਭੇਦ ਭਰੇ ਹਾਲਾਤਾਂ ਵਿੱਚ ਹੋ ਗਈ। ਯਾਦਵਿੰਦਰ ਸਿੰਘ ਮਾਪਿਆਂ ਦਾ ਇਕਲੌਤਾ ਪੁੱਤ ਸੀ ਕੁਝ ਸਮਾਂ ਪਹਿਲਾਂ ਹੀ ਉਸਦੀ ਪਹਿਨ ਦਾ ਵਿਆਹ ਹੋਇਆ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਸਥਾਨਕ ਮਾਛੀਵਾੜਾ ਰੋਡ ਗੜੀ ਵਾਲੇ ਪੁਲ ਤੋਂ ਕੁਝ ਹੀ ਦੂਰੀ ਉੱਪਰ ਸੁਨਸਾਨ ਥਾਂ ਤੇ ਨੌਜਵਾਨ ਦੀ ਕਾਰ ਵਿੱਚ Laash ਮਿਲੀ ਜਿਸ ਦੀ ਪਛਾਣ ਯਾਦਵਿੰਦਰ ਸਿੰਘ ਵਾਸੀ ਓਟਾਲਾ ਵਜੋਂ ਹੋਈ। ਜਿਸ ਦੀ ਸੂਚਨਾ ਮਾਚੀਵਾੜਾ ਪੁਲਿਸ ਨੂੰ ਦਿੱਤੀ ਕਿ ਇੱਕ ਨੌਜਵਾਨ ਕਾਰ ਵਿੱਚ ਬੇਸੁੱਧ ਹਾਲਤ ਵਿੱਚ ਡਿੱਗਿਆ ਪਿਆ ਹੈ ਜਿਸ ਤੇ ਥਾਣਾ ਮੁਖੀ ਪਿੰਦਰ ਸਿੰਘ ਖੰਗੂੜਾ ਮੌਕੇ ਤੇ ਪੁੱਜੇ ਅਤੇ ਉਹਨਾਂ ਜਾ ਕੇ ਦੇਖਿਆ ਤਾਂ ਨੌਜਵਾਨ ਦੀ ਮੌਤ ਹੋ ਚੁੱਕੀ ਸੀ ਇਹ ਨੌਜਵਾਨ ਦੇ ਕੱਪੜੇ ਵੀ ਉਤਰੇ ਹੋਏ ਸਨ ਜੋ ਅਰਧ ਨਗਨ ਹਾਲਤ ਵਿੱਚ ਪਿਆ ਸੀ ਕਾਰ ਚੋਂ ਮਿਲੇ ਦਸਤਾਵੇਜ਼ਾਂ ਦੇ ਆਧਾਰ ਅਤੇ ਉਸ ਕੋਲੋਂ ਮਿਲੇ ਮੋਬਾਈਲ ਤੋਂ ਪਛਾਣ ਹੋਈ ਕਿ ਇਹ ਨੌਜਵਾਨ ਪਿੰਡ ਉਟਾਲਾ ਦੇ ਵਾਸੀ ਜਿਸ ਦਾ ਨਾਮ ਯਾਦਵਿੰਦਰ ਸਿੰਘ ਪੁੱਤਰ ਮੱਗਰ ਸਿੰਘ ਹੈ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਅੱਜ ਕਰੀਬ 12 ਵਜੇ ਘਰੋਂ ਕਾਰ ਲੈ ਕੇ ਨਿਕਲਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਸੂਚਨਾ ਮਿਲੀ ਕਿ ਉਹਨਾਂ ਦਾ ਪੁੱਤਰ ਮਾਚੀਵਾੜਾ ਨੇੜੇ ਮ੍ਰਿਤਕ ਹਾਲਤ ਵਿੱਚ ਪਿਆ ਹੈ। ਮਾਂ ਵੱਲੋਂ ਆਪਣੇ ਇਕਲੌਤੇ ਪੁੱਤਰ ਨੂੰ ਵਾਰ-ਵਾਰ ਫੋਨ ਵੀ ਕੀਤਾ ਜਾ ਰਿਹਾ ਸੀ ਪਰ ਉਸਨੇ ਨਾ ਚੁੱਕਿਆ ਅਤੇ ਅਖੀਰ ਜਦੋਂ ਉਸਦੀ ਮੌਤ ਦੀ ਖਬਰ ਮਿਲੀ ਤਾਂ ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਦੂਜੇ ਪਾਸੇ ਮਾਚੀਵਾੜਾ थाना ਮੁਖੀ ਪਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਕਿ ਸ਼ਕਤੀ ਕੰਡੇ ਦੀ ਬੈਕਸਾਈਡ ਤੇ ਇੱਕ ਗੱਡੀ ਖੜੀ ਹੈ ਜਿਸ ਵਿੱਚ ਇੱਕ ਨੌਜਵਾਨ ਬੇਸੁੱਧ ਪਿਆ ਹੈ ਤਾਂ ਮੌਕੇ ਤੇ ਜਾ ਕੇ ਜੋ ਜਾਂਚ ਕੀਤੀ ਤਾਂ ਨੌਜਵਾਨ ਦੀ ਮੌਤ ਹੋ ਚੁੱਕੀ ਸੀ ਨੌਜਵਾਨ ਦੇ ਵਾਰਸਾਂ ਦੇ ਬਿਆਨ ਦੇ ਆਧਾਰ ਤੇ ਮੁੰਡਾ ਹਾਈ ਬੀਪੀ ਦਾ ਮਰੀਜ਼ ਸੀ ਲਾਸ਼ ਨੂੰ ਤੁਰੰਤ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਅਤੇ ਲਾਸ਼ ਨੂੰ ਮੋਚਰੀ ਵਿੱਚ ਰੱਖ ਦਿੱਤਾ ਗਿਆ ਐਸਐਚਓ ਨੇ ਦੱਸਿਆ ਕਿ ਨੌਜਵਾਨ ਦੀ ਮੌਤ ਦੇ ਮੁੱਢਲੇ ਕਾਰਨ ਦਾ ਹਲੇ ਤੱਕ ਨਹੀਂ ਪਤਾ ਲੱਗਿਆ ਪਰ ਦੇਖਣ ਨੂੰ ਇਹ ਲੱਗਦਾ ਹੈ ਕਿ ਉਸਦੀ ਮੌਤ ਦਿਲ ਦਾ ਦੌਰਾ ਪੈਣ ਨਾਲ ਹੋਈ ਹੈ ਆਓ ਦੇਖਦੇ ਹਾਂ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਦੇ ਲਈ ਸਮਰਾਲਾ ਤੋਂ ਪੱਤਰਕਾਰ ਮਨੋਜ ਕੁਮਾਰ ਮੋਂਗਾ ਦੇ ਨਾਲ ਗੁਰਦੇਵ ਸੋਹਲ ਦੀ ਖਾਸ ਰਿਪੋਰਟ ਮੇਰਾ ਡਾਕਟਰ ਹਿਤੇਸ਼ ਜੀ ਹਾਂਜੀ ਜਿਹੜੀ ਅਜਿਹਾ ਮਾਮਲਾ ਆਉਂਦਾ ਜਿਹੜੇ ਡੈਡ ਬੱਡ ਆਏ ਆ ਐਜ਼ ਅ ਬ੍ਰਾਡ ਡੈਡਾ ਆ ਹਾਂਜੀ ਸਾਡੇ ਕੋਲ ਬ੍ਰਾਡ ਡੈਡੀ ਆ ਜੀ ਉਹ ਯਦਵਿੰਦਰ ਸਿੰਘ ਨਾਮਾ ਜੀ ਉਹਦਾ ਤੇ 25 ਸਾਲ ਉਹਦੀ ਉਮਰ ਹੈਗੀ ਹੈ ਸਾਡੇ ਕੋਲ ਆਇਆ ਹੈਗਾ ਉਹ ਅਸੀਂ ਉਹਨੂੰ ਮੋਰਚਰੀ ਸ਼ਿਫਟ ਕਰਾ ਦਿੱਤਾ ਹੈ ਜਿੰਨੇ ਵੇਲੇ ਤਾਂ ਸਾਡੇ ਕੋਲ ਆਇਆ ਹੈਗਾ ਜੀ 3:30 ਵਜੇ ਤੋਂ ਬਾਅਦ 4:00 ਵਜੇ 56 ਮਿੰਟ ਦੇ ਕਰੀ ਕਿੱਥੇ ਦਾ ਰਹਿਣਾ ਇਹ ਉਟਾਲਾ ਜੀ ਉਟਾਲਾ ਕਿਲੇ ਕੁਝ ਪਤਾ ਲੱਗਿਆ ਵੀ ਕਿੰਦਾ ਨਹੀਂ ਹਜੇ ਹਜੇ ਤਾਂ ਆਪਾਂ ਪੋਸਟਮਾਰਟਮ ਕਰਾਂਗੇ ਜੀ ਹਨਾ ਪੋਸਟਮਾਰਟਮ ਤੋਂ ਬਾਅਦ ਹੀ ਡਿਸਾਈਡ ਹੁੰਦਾ ਹੁੰਦਾ ਹੈ ਵੀ ਕੀ ਕੌਜ਼ ਰਿਹਾ ਹੈ ਦਾ ਪਰ ਜਿਵੇਂ ਦੇਖਣ ਚ ਲੱਗਦਾ ਪਿਆ ਸ਼ਾਇਦ ਨਸ਼ਾ ਦਾ ਹੋ ਸਕਦਾ ਨਸ਼ੇ ਕਰਕੇ ਜਿਆਦਾ ਨਸ਼ਾ ਹੋਣ ਕਰਕੇ ਉਹ ਉਹ ਇੰਜੇਕ ਜਾਂ ਨਿਸ਼ਾਨ ਜੈਸਾ ਨਹੀਂ ਉਹ ਉਹ ਦੇਖਣਾ ਪੋਸਟਮਾਰਟ ਕਰਾਂਗੇ ਜੀ ਜ਼ਰੂਰ ਇਸੀ ਵੈਲਿਊਏਟ ਕਰਾਂਗੇ ਜੀ ਸਰ ਜਿਹੜੀ ਅੱਜ ਮੁੰਡੇ ਦੀ ਗੱਡੀ ਕੋਲ ਲਾਸ਼ ਮਿਲਿਆ ਕੀ ਮਾਮਲਾ ਸੀ ਹਾਂਜੀ ਸਾਨੂੰ 4 ਵਜੇ ਨਾਲ ਜੀ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਸ਼ਕਤੀ ਕੰਡੇ ਦੇ ਬੈਕ ਸਾਈਡ ਇੱਕ ਗੱਡੀ ਖੜੀ ਆ ਫੋਰਡ ਪਿਗੋ ਜਿਹਦੇ ਵਿੱਚ ਇੱਕ ਲੜਕੇ ਦੀ ਡੈੱਡ ਬੋਡੀ ਪਈ ਆ ਅਸੀਂ ਮੌਕੇ ਤੇ ਗਏ ਜਾ ਕੇ ਦੇਖਿਆ ਤੇ ਡੈੱਡ ਬੋਡੀ ਨੂੰ ਚੁੱਕ ਕੇ ਹਸਪੀਟਲ ਪਹੁੰਚਾਇਆ ਹਸਪਤਾਲ ਜਾ ਕੇ ਡਾਕਟਰਾਂ ਨੇ ਦੇ ਚੈੱਕ ਕੀਤਾ ਕਹਿੰਦੇ ਦੀ ਡੈਥ ਹੋਈ ਆ ਉਹ ਤੋਂ ਬਾਅਦ ਅਸੀਂ ਉਹਦੇ ਵਾਰਸਾਂ ਦਾ ਬਿਆਨ ਲਿਖਿਆ ਉਹਦੇ ਵਾਰਸਾਂ ਨੇ ਬਿਆਨ ਲਿਖਾਇਆ ਵੀ ਸਾਡੇ ਲੜਕਾ ਜਿਹੜਾ ਬੀਪੀ ਦਾ ਮਰੀਜ਼ ਸੀਗਾ ਤੇ ਹੋ ਸਕਦਾ ਸਾਡੇ ਲੜਕੇ ਦੀ ਡੈਥ ਹੈ ਜਿਹੜੀ ਬੀਪੀ ਕਰਕੇ ਜਾਂ ਹਾਰਟ ਅਟੈਕ ਨਾਲ ਹੋਈ ਹੋਵੇ ਬਾਕੀ ਇਹ ਤਾਂ ਪੋਸਟਮਾਰਟਮ ਕਰਾ ਰਹੇ ਹਾਂ ਪੋਸਟਮਾਰਟਮ ਤੋਂ ਬਾਅਦ ਅਸਲ ਕੱਲ ਕਲੀਅਰ ਹੋਊ ਵੀ ਕਿਵੇਂ ਹੋਈ ਆ ਕਿੰਨੀ ਉਮਰ ਸੀਗੀ ਜੀ ਮੁੰਡੇ ਦੀ ਉਮਰ ਸੀਗੀ ਜੀ 28 ਸਾਲ ਕਿੱਥੇ ਰਹਿਣ ਵਾਲਾ ਸੀ ਜੀ ਇਹ ਸੀਗਾ ਜੋ ਟਾਲਾਪਿੰਡ ਦਾ ਮੱਗਰ ਸਿੰਘ ਇਹਦਾ ਨਾਂ ਸੀ ਜਗਤਵਿੰਦਰ ਸਿੰਘ ਸਾਨੂੰ ਮੱਗਰ ਸਿੰਘ 28 ਸਾਲ ਨੂੰ ਮਰਸੀ ਦੀ ਪਰਿਵਾਰ ਦੇ ਵਿੱਚ ਕੀ ਇਕੱਲਾ ਹੀ ਸੀ ਤੇ ਇਕੱਲਾ ਹੀ ਮੁੰਡਾ ਸੀਗਾ ਜੀ ਖੇਤੀਬਾੜੀ ਕਰਦਾ ਸੀ ਕਹਿਵਾਂ ਜੀ ਜਰਿਆ ਕਿਸ ਤਰ੍ਹਾਂ ਨਹੀਂ ਵਿਆਹ ਨਹੀਂ ਹੋਇਆ ਸੀਗਾ ਜੀ ਦੀ ਇੱਕ ਸਿਸਟਰ ਉਹ ਬਾਹਰ ਹੈ